ਪਿਆਰੀ ਸਾਧ ਸੰਗਤ ਜੀ, Jai peera di. ਸਵਾਗਤ ਹੈ ਜੀ ਤੁਹਾਡਾ ਸਾਡੇ ਯੂਟਿਊਬ ਚੈਨਲ ਤੇ। ਅੱਜ ਅਸੀਂ ਲੈ ਕੇ ਆਏ ਹਾਂ Peera di tahar. ਸਾਡਾ ਮਕਸਦ ਇਸ ਵੀਡੀਓ ਲਈ ਇਹ ਹੈ ਕਿ ਜਿੰਨੇ ਵੀ ਵੀਰ ਭੈਣ ਭਰਾ ਜੋ ਆਪ ਆਪਣੇ ਆਪਣੇ ਕੰਮ ਦੇ ਵਿੱਚ ਵਿਅਸਤ ਹੁੰਦੇ ਨੇ, ਜਿਨ੍ਹਾਂ ਦਾ ਟਾਈਮ ਨਹੀਂ ਲੱਗਦਾ ਪੀਰਾਂ ਨੂੰ ਸਲਾਮ ਕਰਨ ਦਾ, ਪੱਚੀ ਸਰਕਾਰ ਦੀ ਅਰਦਾਸ ਕਰਨ ਦਾ, ਉਹਨਾਂ ਦੀ ਟਾਹਰ ਪੜ੍ਹਨ ਦਾ, ਤਾਂ ਆਪਾਂ ਉਹਨਾਂ ਵੀਰ ਭੈਣ ਭਰਾਵਾਂ ਲਈ ਲੈ ਕੇ ਆਏ ਹਾਂ ਇਹ ਟਾਹਰ। ਜਿੰਨੇ ਵੀ ਵੀਰ ਭਰਾ ਦੁਖੀ ਨੇ, ਉਹਨਾਂ ਦੇ ਘਰ ਦੇ ਵਿੱਚ ਖੁਸ਼ੀ ਹੈ ਨਹੀਂ, ਹਰ ਜਗ੍ਹਾ ਤੇ ਕੰਮ ਵਿਗੜਦਾ ਹੀ ਵਿਗੜਦਾ ਹੈ, ਕਿਸੇ ਪਾਸੇ ਵੀ ਕੋਈ ਕੰਮ ਨਹੀਂ ਸਵਰਦਾ, ਜਿੰਨੇ ਵੀ ਪੈਸੇ ਕਮਾਉਂਦੇ ਨੇ ਉਹ ਸਾਰੇ ਦੁੱਖ ਦਰਦਾਂ ਦੇ ਵਿੱਚ ਹੀ ਲੱਗ ਜਾਂਦੇ ਨੇ, ਘਰ ਦੇ ਵਿੱਚ ਕੋਈ ਵੀ ਬਰਕਤ ਨਹੀਂ ਹੈਗੀ। ਤਾਂ ਇਹ ਟਾਹਰ ਉਹਨਾਂ ਵੀਰਾਂ ਲਈ ਆ। ਤਾਂ ਉਮੀਦ ਆ ਤੁਸੀਂ ਇਸ ਟਾਹਰ ਨੂੰ ਪੂਰਾ ਸੁਣੋਗੇ ਤੇ ਇਸ ਟਾਹਰ ਸੁਣਨ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਬਰਕਤ ਹੀ ਬਰਕਤ ਹੋਣੀ ਸ਼ੁਰੂ ਹੋ ਜਾਏਗੀ। ਤਾਂ ਸ਼ੁਰੂ ਕਰਦੇ ਹਾਂ ਆਪਾਂ Peera di tahar. ਬੋਲੋ Jai peera di, ਜੈ ਪੀਰ ਬਾਬਾ ਲੱਖ ਦਾਤਾ ਮਿਹਰ ਕਰੀ। ਈਮਾਨ ਸੁਲਤਾਨ ਜਾਗਦੇ ਦੀਵਾਨ, ਮਿਹਰਬਾਨ ਅਖਾੜਿਆਂ ਦੇ ਪਹਿਲਵਾਨ, ਦਾਤਾ ਜੀ ਕਰਨਾ ਮੁਸ਼ਕਿਲ ਆਸਾਨ, ਯਾ ਸਖੀ ਸੁਲਤਾਨ ਤੇਰੀ ਜਨ ਡੁੱਕੀ ਮੁਲਤਾਨ, ਰੂਹਾਂ ਮੰਗਲ ਗਾਉਂਦੀਆਂ ਖਾਨ ਡੋਡੇ ਆਨ, ਚੱਕਣ ਨਿਸ਼ਾਨ ਅੱਲਾ ਵਾਲੀ ਖੁੱਲੇ ਨੂਰ, ਯਾ ਮੁਹੰਮਦ ਯਾ ਰਸੂਲ, ਤੇਰੀ ਕਿਸ਼ਤੀ ਤੇਰਾ ਪੂਰ, ਮੈਂ ਇਕੱਲਾ ਮੰਜ਼ਿਲ ਦੂਰ, ਪਾਰ ਲਗਾਣਾ ਆਪ ਹਜ਼ੂਰ, ਆਪ ਹਜ਼ੂਰ ਖੁਦਾ ਦਾ ਬੇੜਾ ਬੰਨੇ ਲਾਉਣ ਦਾ, ਦਮ ਹੀ ਰਾਜਨ ਦਾ ਸ਼ਾਨਦਾਰ, ਤੇਰਾ ਡੰਕਾ ਬਰਕਰਾਰ, ਤੂੰ ਬੋੜੇ ਕੁੱਲ ਜਹਾਨ, ਤੇਰਾ ਮੇਲਾ ਹਰ ਮੈਦਾਨ, ਹੱਕ ਲਾ ਇਲਾਹਾ ਇੱਲਾ ਮੁਹੰਮਦ ਪਾਕ ਰਸੂਲ ਅੱਲਾ, ਯੁੱਲੇ ਮਾਲਕੋ ਮਤੀਨ, ਬਿਸਮਿੱਲਾ ਰਹਿਮਾਨ ਰਹੀਮ, ਯਲ ਤੂੰ ਜਲਾਲ ਤੂੰ, ਕੁਦਰਤ ਕਮਾਲ ਤੂੰ, ਭਾਰੀ ਪਈ ਦਾ ਯਾਰ ਤੂੰ, ਆਈ ਬਲਾ ਕੋ ਟਾਲ ਤੂੰ, ਲਾ ਇਲਾ ਕੀ ਕੋਠੜੀ, ਇਲ ਲੀਲਾ ਕਾ ਤੀਰ, ਅੱਲਾ ਮੇਰਾ ਬਾਦਸ਼ਾਹ, ਨਬੀ ਏ ਵਜ਼ੀਰ, ਯਾ ਦਾਤਾ ਜੀ ਤੋੜੇ ਕੁਫਰ ਤੇ ਜੰਜੀਰ, ਔਖੇ ਵੇਲੇ ਬੋੜਨਾ ਮੇਰੇ ਦਿਲ ਦੀਆਂ ਯਾਰਾਂ, ਪੀਰ ਯਾ ਸਖੀ ਸਰਵਰ ਨਾਮ ਦੀ ਸ਼ਰਨ ਪਾਈ, ਘੋੜੀਆਂ ਪੂਰੀਆਂ ਕਰਨੀਆਂ, ਚਿਰਾਗੀਆਂ ਲੇਖੇ ਲਾਈ, ਦੇਗਾਂ ਨਿਆਜ਼ਾਂ ਝੰਡੇ ਦੁਮਾਲੇ ਮਨਜ਼ੂਰ ਕਰਨਾ, ਨਾਲੇ ਚੌਂਕੀਆਂ ਮਨਜ਼ੂਰ ਕਰਨਾ, ਕਾਰੋਬਾਰ ਦੇ ਵਿੱਚ ਵਾਧਾ ਪਾਉਣਾ, ਦੇਸ਼ ਪ੍ਰਦੇਸ਼ ਸਹਾਇਤਾ ਕਰਨੀ, ਜਿੰਨੀ ਮੁਰਾਦੀ ਸਿਵਾਏ ਆ ਆਪ ਮੁਰਾਦ ਪੂਰੀ ਕਰਨੀ। ਸੁਣੀ ਅੱਲੇ ਅੱਲਾ ਦੇ ਨਾਮ, ਸੁਣੀ ਨਬੀ ਦੇ ਨਾਮ, ਸੁਣਦਾ ਨਾਮ ਰਸੂਲ ਦੇ ਜੀ ਸਜਦਾ। ਪੀਰ ਜੀ ਤੇਰੀ ਸੰਗਤ ਆਈ ਦੂਰੋਂ ਚੱਲ ਕੇ, ਤੁਸੀਂ ਬੈਠੇ ਕਚਹਿਰੀ ਮੱਲ ਕੇ, ਜਰਾ ਦੇਖਣਾ ਦਫ਼ਤਰ ਥੱਲ ਕੇ, ਨਿਆਂ ਕਰਦੇ ਸੱਚ ਦਾ ਜੀ ਸਜਦਾ। ਸੁਲਤਾਨ ਸਮੁੰਦਰ ਸਾਗਰਾ ਪੀਰ ਤੇਰਾ ਚੋਹੀ ਕੋਟੀ ਆਗਰਾ ਦੇ ਦੇਵੀ ਗੁੱਛੇ ਨਾਲ ਨਮਾਜ਼ ਦੇ ਜੀ ਸਜਦਾ। ਕਾਲੀ ਘਾਟ ਦੀਆ ਦੀਨ ਲਾੜਿਆ, ਤੁਸੀਂ ਮੱਕੇ ਹੱਜ ਗੁਜ਼ਾਰਿਆ, ਜਿਸ ਤੇ ਨਿਗਾਹ ਕੀਤੀ ਉਸ ਨੂੰ ਤਾਰਿਆ ਜੀ ਸਜਦਾ। ਸੁਬਹ ਹੋਈ ਤੇ ਪੀਰ ਜਾਗੇ, ਕੀਤੇ ਖੁੱਲੇ ਬਹਿਸ਼ਤਾਂ ਦੇ ਦਰਵਾਜ਼ੇ, ਕੀਤੇ ਖੁੱਲੀਆਂ ਨੂਰ ਦੀਆਂ ਤਾਕੀਆਂ, ਲੈ ਸਤਾਵਾਂ ਨੂਰ ਦਾ ਪੀਰ ਵੱਜੇ ਸਾਜੇ ਜੀ ਸਜਦਾ। ਪੀਰ ਜੀ ਭੁੱਲਾਂ ਨੂੰ ਮਾਰਨਾ, ਮਨੋਂ ਨਹੀਂ ਵਿਸਾਰਨਾ, ਲੜ ਲੱਗਿਆਂ ਕੋ ਸਰਵਰ ਵਾਲੀਆ ਹਰ ਕੋ ਤਾਰਨਾ ਜੀ ਸਜਦਾ। ਪੀਰ ਜੀ ਸੁਣ ਲੈ ਅਰਜ਼ ਗੁਲਾਮ ਦੀ, ਵਕਤ ਹੈ ਸਲਾਮ ਦਾ, ਮੇਰਾ ਵਕਤ ਹੈ ਫਰਿਆਦ ਦਾ, ਤੇਰਾ ਵਕਤ ਹੈ ਨਮਾਜ਼ ਦਾ, ਚੱਕ ਲੋਟਾ ਵਜੂ ਸ਼ਿੰਗਾਰਦਾ ਮੱਕੇ ਦੇ ਹਾਜੀਆ, ਮੱਕੇ ਦਾ ਹੱਜ ਗੁਜ਼ਾਰਦਾ ਜੀ ਸਜਦਾ ਪੀਰ ਜੀ। ਸੁਣ ਲੈ ਅਰਜ਼ ਗੁਲਾਮ ਦੀ, ਵਕਤ ਹੈ ਸਲਾਮ ਦਾ, ਮੇਰਾ ਵਕਤ ਹੈ ਫਰਿਆਦ ਦਾ, ਤੇਰਾ ਵਕਤ ਹੈ ਨਮਾਜ਼ ਦਾ, ਚੱਕ ਲੋਟਾ ਵਜ਼ੂ ਸ਼ਿੰਗਾਰਦਾ ਮੱਕੇ ਦੇ ਹਾਜੀਆ, ਮੱਕੇ ਦਾ ਹੱਜ ਗੁਜ਼ਾਰਦਾ ਜੀ ਸਜਦਾ ਪੀਰ ਜੀ। ਥਾਲੀ ਲੈ ਪਤਾਸੇ ਪਾ ਖਵਾਜਿਆ ਪੀਰਾ, ਵੇਲ ਵਧਾ ਤਾ ਬੇੜੇ ਸਭ ਦੇ ਲਾਨਾ ਪਾਰ, ਲੱਖਾਂ ਦਿਆ ਦਾਤਿਆ ਸਰਵਰ ਵਾਲਿਆ ਜੀ ਸਜਦਾ ਪੀਰ ਜੀ। ਜਦੋਂ ਦਾਨੀ ਜੱਟੀ ਨੇ ਪੁਕਾਰਿਆ, ਰੋਜ਼ੇ ਤੇਰੇ ਦੀਵਾ ਬਾਲਿਆ, ਕੀਤੇ ਬੋਹੜ ਨਿਗਾਹੇ ਵਾਲਿਆ ਜੀ ਸਜਦਾ ਪੀਰ ਜੀ। ਤੈਨੂੰ ਜਲ ਵਿੱਚ ਸਵੰਦੀਆਂ ਮੱਛੀਆਂ, ਅੰਬਰਾਂ ਵਿੱਚ ਸਵੰਦੇ ਤਾਰੇ, ਉਹ ਸੌਦਾਗਰ ਕਿਹੜਾ ਜਿੰਨੇ ਹੀਰੇ ਲਾਲ ਭਵਾਨੀ ਚਾੜੇ, ਤੇਰੇ ਲਾ ਲਾਲੀ ਮੌਜਾਂ ਲੁੱਟੀਆਂ ਜੀ ਸਜਦਾ ਪੀਰ ਦੀਏ ਭੂਰੀਏ ਦਾੜੀਏ ਚਿੱਟੀਏ ਪੱਗੇ, ਪੀਰ ਦੇ ਸਿਰ ਬੰਨੀਏ ਬਰਪੰਨੀਏ ਪੱਗੇ। ਮੈਂ ਅਰਜ਼ ਕਰਿੰਦਾ ਲੱਖ ਦਾਤੇ ਸੋਹਣੇ ਸੱਚੇ ਪੀਰ ਦੇ ਅੱਗੇ, ਕੀਤੇ ਉਫਲ ਜਾਂਦੀਆਂ ਵੇਲਾਂ ਨੂੰ ਡਾਢਿਆ ਫਲ ਲੱਗੇ ਜੀ ਸਜਦਾ ਪੀਰ ਜੀ। ਤੇਰੇ ਸੇਵਕ ਇੱਧਰੋਂ ਚੱਲ ਕੇ, ਤੁਸੀਂ ਬੈਠੇ ਦਲੀਚਾ ਮੱਲ ਕੇ, ਜਰਾ ਦੇਖਣਾ ਦਫ਼ਤਰ ਥੱਲ ਕੇ, ਕਰਦੇ ਸੱਚ ਦਾ ਸੱਚ ਦੀ ਕਮਾਈ ਵਾਲਿਆ ਜੀ ਸਜਦਾ ਪੀਰ ਜੀ। ਕਿੰਨਾਂ ਨੂੰ ਬੋਹੜਦਾ ਘਰ ਬੈਠਿਆ, ਬੇਸਿਦਕਾਂ ਦੀ ਬਾਤ ਨੂੰ ਪੁੱਛਦਾ ਤੂੰ ਦਰਬਾਰ ਗਿਆ ਜੀ ਸਜਦਾ ਪੀਰ ਜੀ। ਦੇ ਦੁੱਧ ਪੁੱਤਾਂ ਦਾ ਦਾਨ, ਕਿਤੇ ਬਖਸ਼ੀਂ ਰਿਜ਼ਕਾਂ ਦਾ ਖਜ਼ਾਨਾ, ਜਿੱਥੋਂ ਵੱਖਰਾ ਤੇਰੇ ਨਾਂ ਦਾ ਜੀ ਸਜਦਾ ਪੀਰਾ। ਤੂੰ ਧਰੀਨ ਆ, ਤੂੰ ਮਾਈ ਆਇਸ਼ਾ ਦੇ ਘਰ ਜੰਮਿਆ, ਪਰ ਸ਼ਰਮਾਂ ਤੇਰੇ ਨਾਂ ਦੀਆਂ ਜੀ ਸਜਦਾ ਪੀਰ ਜੀ। ਕੱਕੀ ਕੱਤ ਭੁਲਾਣਾ, ਜੇ ਤੂੰ ਹੁਣ ਬੋੜੇ ਤਾਂ ਜਾਣਾ, ਤੇਰੇ ਜਿਵੇਂ ਮੀਆਂ ਰਾਣਾ ਜੀ ਸਜਦਾ ਪੀਰ ਜੀ। ਕੱਕੀ ਨੂੰ ਟੋਹ ਕੇ ਪਾਸ ਖਲੋ ਕੇ, ਹਾਜ਼ਰ ਨਾਜ਼ਰ ਹੋ ਕੇ, ਬੇੜਾ ਸੰਗਤ ਦਾ ਪਾਰ ਲਾਣਾ ਜੀ ਜੀ ਸਜਦਾ। ਜੈ ਜੈ ਪੀਰ ਬਾਬਾ ਲੱਖ ਦਾਤਾ ਜੀ, ਮੇਰੀ ਸੱਚੀ ਸਰਕਾਰ, ਅਰਦਾਸ ਮਨਜ਼ੂਰ ਕਰਨਾ, ਰਹਿਮ ਕਰਨਾ, ਰਹਿਮ ਕਰਨਾ, ਰਹਿਮ ਕਰਨਾ, ਰਹਿਮ ਕਰਨਾ, ਹੇ ਮੇਰੇ ਸੱਚੇ ਪੀਰ ਪਾਤਸ਼ਾਹ, ਰਹਿਮ ਕਰਨਾ। ਜੈ ਪੀਰ ਬਾਬਾ ਲੱਖ ਦਾਤਾ ਜੀ, ਜੈ ਪੀਰ ਬਾਬਾ ਲੱਖ ਦਾਤਾ ਜੀ, ਜੈ।